ਧੰਨ ਬਾਬਾ ਮੋਤੀ ਰਾਮ ਜੀ ਗੜਵਾ ਲੈ ਕੇ ਦੁੱਧ ਦਾ ਜਦੋਂ ਠੰਡੇ ਬੁਰਜ ਵਿੱਚ ਜਾਂਦੇ ਨੇ, ਪ੍ਰੇਮ ਨਾਲ ਬੇਨਤੀ ਕਰਦੇ ਨੇ, ਮਾਂ, ਮੈਂ ਦੁੱਧ ਲੈ ਕੇ ਆਇਆ। ਮਾਂ ਗੁਜਰ ਕੌਰ ਕਹਿੰਦੀ, ਮੋਤੀ, ਡਰ ਨਹੀਂ ਲੱਗਿਆ? ਕਹਿੰਦੇ, ਨਹੀਂ ਡਰ ਲੱਗਿਆ, ਮੈਂ ਸੇਵਾ ਕਮਾਉਣੀ ਹੈ। ਮਾਂ ਚਰਨ ਘੁੱਟੇ ਨੇ, ਜਲ ਗਰਮ ਦੇ ਨਾਲ ਚਰਨ ਧੋਤੇ ਨੇ, ਦੁੱਧ ਦਿੱਤਾ ਗਲਾਸਾਂ ਵਿੱਚ ਪਾ ਕੇ ਛਕਾਇਆ। ਉਸ ਸਮੇਂ ਬਾਬਾ ਮੋਤੀ ਰਾਮ ਜੀ ਦਾ ਤਰਲਾ, ਬੇਨਤੀ ਹੈ ਮਾਂ ਜੀ ਦੇ ਕੋਲ। ਆਓ ਬਸ 5 ਕੁ ਮਿੰਟ ਸੰਗਤ ਜੀ, ਫਿਰ ਬਾਬਾ ਜੀ ਸਮਾਂ ਲਾਉਣਗੇ। ਆਓ ਸਾਰੇ ਜਾਣੇ ਜੁੜੀਏ ਜੀ। ਧੰਨ ਮੋਤੀ ਜਿਨ ਪੁੰਨ ਕਮਾਇਆ, ਲਾਲਾਂ ਤਾਈਂ ਦੁੱਧ ਪਿਲਾਇਆ, ਲਾਲਾਂ ਤਾਈਂ ਦੁੱਧ ਪਿਲਾਇਆ। ਗੜਵਾ ਲੈ ਕੇ ਦੁੱਧ ਦਾ ਸੀ ਮੋਤੀ ਆਇਆ, ਮਾਤਾ ਜੀ ਸਤਕਾਰ ਨਾਲ ਕਹਿ ਆਨ ਬੁਲਾਇਆ। ਗੜਵਾ ਲੈ ਕੇ ਦੁੱਧ ਦਾ ਸੀ ਮੋਤੀ ਆਇਆ, ਮਾਤਾ ਜੀ ਸਤਕਾਰ ਨਾਲ ਕਹਿ ਆਨ ਬੁਲਾਇਆ। ਕੋਲ ਕੋਠੜੀ ਪਹੁੰਚ ਕੇ ਕੁੰਡਾ ਖੜਕਾਤਾ, ਮੋਤੀ ਕਰਦਾ ਬੇਨਤੀ, ਦੁੱਧ ਛਕ ਲੋ ਮਾਤਾ। ਕੋਲ ਕੋਠੜੀ ਪਹੁੰਚ ਕੇ ਕੁੰਡਾ ਖੜਕਾਤਾ, ਮੋਤੀ ਕਰਦਾ ਬੇਨਤੀ, ਦੁੱਧ ਛਕ ਲੋ ਮਾਤਾ। ਮੋਤੀ ਕਰਦਾ ਬੇਨਤੀ, ਦੁੱਧ ਛਕ ਲੋ ਮਾਤਾ। ਮੈਂ ਸੇਵਕ ਗੋਬਿੰਦ ਦਾ ਸੱਚਾ ਸ਼ਰਧਾਲੂ, ਕਿਰਪਾ ਕਰ ਦਿਓ ਦਾਸ ਤੇ ਬਣ ਕੇ ਕਿਰਪਾਲੂ। ਮੈਂ ਸੇਵਕ ਗੋਬਿੰਦ ਦਾ ਸੱਚਾ ਸ਼ਰਧਾਲੂ, ਕਿਰਪਾ ਕਰ ਦਿਓ ਦਾਸ ਤੇ ਬਣ ਕੇ ਕਿਰਪਾਲੂ। ਨਿਭ ਜੇ ਗੁਰ ਦੇ ਨਾਲ ਜੇ ਮੈਂ ਸਿੱਖ ਦਾ ਨਾਤਾ। ਮੋਤੀ ਕਰਦਾ ਬੇਨਤੀ ਦੁੱਧ ਛਕ ਲੋ ਮਾਤਾ। ਮੋਤੀ ਕਰਦਾ ਬੇਨਤੀ ਦੁੱਧ ਛਕ ਲੋ ਮਾਤਾ। ਭੁੱਖਣ ਭਾਣੇ ਲਾਲ ਨਾ ਮੈਥੋਂ ਜਰ ਹੋਏ, ਹਾਲਤ ਤੱਕ ਕੇ ਤੁਸਾਂ ਦੀ ਸੋ ਜੱਗ ਕੋਏ। ਭੁੱਖਣ ਭਾਣੇ ਲਾਲ ਨਾ ਮੈਥੋਂ ਜਰ ਹੋਏ, ਹਾਲਤ ਤੱਕ ਕੇ ਤੁਸਾਂ ਦੀ ਰੋ ਸੋ ਜੱਗ ਕੋਏ। ਕਾਹਤੋਂ ਵੈਰੀ ਹੋ ਗਿਆ ਸੱਚਿਆਂ ਦਾ ਦਾਤਾ। ਮੋਤੀ ਕਰਦਾ ਬੇਨਤੀ ਦੁੱਧ ਛਕ ਲੋ ਮਾਤਾ। ਮੋਤੀ ਕਰਦਾ ਬੇਨਤੀ ਦੁੱਧ ਛਕ ਲੋ ਮਾਤਾ। ਆਪ ਛਕੋ ਦੁੱਧ ਰੱਜ ਕੇ ਲਾਲਾਂ ਨੂੰ ਛਕਾਓ, ਬੁਰੀ ਪੇਟ ਦੀ ਭੁੱਖ ਹੈ ਤੁਸੀਂ ਭੁੱਖ ਮਿਟਾਓ। ਆਪ ਛਕੋ ਦੁੱਧ ਰੱਜ ਕੇ ਲਾਲਾਂ ਨੂੰ ਛਕਾਓ, ਬੁਰੀ ਪੇਟ ਦੀ ਭੁੱਖ ਹੈ ਤੁਸੀਂ ਭੁੱਖ ਮਿਟਾਓ। ਜੋਰਾਵਰ ਤੇ ਫਤਿਹ ਸਿੰਘ ਹਨ ਭੁੱਖੇ ਭਰਾਤਾ। ਮੋਤੀ ਕਰਦਾ ਬੇਨਤੀ ਦੁੱਧ ਛਕ ਲੋ ਮਾਤਾ। ਮੋਤੀ ਕਰਦਾ ਬੇਨਤੀ ਦੁੱਧ ਛਕ ਲੋ ਮਾਤਾ। ਗੰਢ ਲਏ ਪਹਿਰੇਦਾਰ ਮੈਂ ਸਭ ਦੇ ਕੇ ਮੋਹਰਾਂ, ਬਾਕੀ ਰੱਬ ਤੇ ਛੱਡੀਆਂ ਕਰ ਸ਼ਰਧਾ ਡੋਰਾਂ। ਗੰਢ ਲਏ ਪਹਿਰੇਦਾਰ ਮੈਂ ਸਭ ਦੇ ਕੇ ਮੋਹਰਾਂ, ਬਾਕੀ ਰੱਬ ਤੇ ਛੱਡੀਆਂ ਕਰ ਸ਼ਰਧਾ ਡੋਰਾਂ। ਨੇਕੀ ਦਾ ਰਾਹ ਚੁਣ ਲਿਆ ਕਰੂ ਭਲੀ ਬਿਧਾਤਾ। ਮੋਤੀ ਕਰਦਾ ਬੇਨਤੀ ਦੁੱਧ ਛਕ ਲੋ ਮਾਤਾ। ਮੋਤੀ ਕਰਦਾ ਬੇਨਤੀ ਦੁੱਧ ਛਕ ਲੋ ਮਾਤਾ।
ਸੇਵਾ ਕਰ ਮਨਜ਼ੂਰ ਮਾਂ, ਬਖਸ਼ੋ ਵਡਿਆਈ, ਸਫਲੀ ਹੋ ਜੇ ਜ਼ਿੰਦਗੀ ਨਾ ਜਾਏ ਅਜਾਈ। ਸੇਵਾ ਕਰ ਮਨਜ਼ੂਰ ਮਾਂ, ਬਖਸ਼ੋ ਵਡਿਆਈ, ਸਫਲੀ ਹੋ ਜੇ ਜ਼ਿੰਦਗੀ ਨਾ ਜਾਏ ਅਜਾਈ। ਉਹ ਸੱਚਖੰਡ ਜਾ ਪਹੁੰਚਦੇ ਜਿਨ ਮੂਲ ਪਛਾਤਾ, ਮੋਤੀ ਕਰਦਾ ਬੇਨਤੀ ਦੁੱਧ ਛਕ ਲੋ ਮਾਤਾ। ਮੋਤੀ ਕਰਦਾ ਬੇਨਤੀ ਦੁੱਧ ਛਕ ਲੋ ਮਾਤਾ। ਕੋਲ ਕੋਠੜੀ ਪਹੁੰਚ ਕੇ ਕੁੰਡਾ ਖੜਕਾਤਾ, ਮੋਤੀ ਕਰਦਾ ਬੇਨਤੀ ਦੁੱਧ ਛਕ ਲੋ ਮਾਤਾ। ਮੋਤੀ ਕਰਦਾ ਬੇਨਤੀ ਦੁੱਧ ਛਕ ਲੋ ਮਾਤਾ। ਇਸੇ ਤਰ੍ਹਾਂ ਬਾਬਾ ਮੋਤੀ ਰਾਮ ਜੀ, ਜਿਨ੍ਹਾਂ ਦੀ ਸੰਗਤ ਜੀ ਸੇਵਾ, ਜਿਨ੍ਹਾਂ ਦੀ ਘਾਲਣਾ ਆਪਾਂ ਭੁਲਾ ਨਹੀਂ ਸਕਦੇ। ਤੇ ਅੱਜ ਦੇ ਦਿਨ ਤੇ ਪਰਿਵਾਰ ਦੇ ਚੌਂ ਜੀਵਾਂ ਨੂੰ ਸੂਬੇ ਸਰਹੰਦ ਦੇ ਕਹਿਣ ਤੇ ਤੇਲੀਆਂ ਦੇ ਮਹੱਲੇ ਵਿੱਚ ਲੈ ਆਂਦਾ ਗਿਆ, ਜਿੱਥੇ ਸਰ੍ਹੋਂ ਪੀੜ੍ਹੀ ਜਾਂਦੀ ਸੀ, ਤਿਲ ਪੀੜ੍ਹੇ ਜਾਂਦੇ ਸੀ, ਤੇਲ ਨਿਕਲਦਾ ਸੀ। ਅੱਜ ਦੁਨੀਆ 'ਚ ਪਹਿਲੀ ਵਾਰ ਹੋਏਗਾ ਸੰਗਤ ਜੀ, ਜਿੱਥੇ ਨਾ ਤਿਲ ਪੀੜ੍ਹੇ ਜਾਣੇ ਨੇ, ਨਾ ਸਰ੍ਹੋਂ ਪੀੜ੍ਹੀ ਜਾਣੀ ਹੈ। ਅੱਜ ਗੁਰੂ ਨਾਨਕ ਸਾਹਿਬ ਦੇ ਸਿੱਖ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਹ ਲਾਡਲੇ ਬੱਚੇ ਨੇ, ਜਿਨ੍ਹਾਂ ਨੂੰ ਸੰਗਤ ਜੀ ਜਿਉਂਦਿਆਂ ਜੀ ਕੋਹਲੂ ਵਿੱਚ ਪੀੜ੍ਹਿਆ ਜਾਣਾ। ਲੈ ਆਂਦਾ ਬੰਨ੍ਹ ਕੇ, ਮਸ਼ਕਾਂ ਪਾ ਕੇ। ਮੋਤੀ ਰਾਮ ਨੂੰ ਕਹਿਣ ਲੱਗੇ, "ਓ ਮੋਤੀ ਰਾਮ, ਤੂੰ ਦੁੱਧ ਪਿਲਾਇਆ?" ਕਹਿੰਦਾ, "ਪਿਲਾਇਆ।" "ਕਿੰਨੇ ਦਿਨ ਪਿਲਾਇਆ?" "3 ਦਿਨ ਪਿਲਾਇਆ।" "ਤੇ ਤੈਨੂੰ ਡਰ ਨਹੀਂ ਲੱਗਿਆ?" ਕਹਿੰਦਾ, "ਜੇ ਸਾਹਿਬਜ਼ਾਦਿਆਂ ਨੂੰ ਡਰ ਨਹੀਂ ਲੱਗਿਆ ਤੇ ਮੈਨੂੰ ਕਿੱਥੋਂ ਡਰ ਲੱਗਣਾ ਸੀ? ਜੇ ਉਹ ਅਡੋਲ ਰਹੇ ਨੇ ਤੇ ਮੈਂ ਕਿਸ ਤਰ੍ਹਾਂ ਘਬਰਾ ਜਾਂਦਾ?" ਕਹਿੰਦੇ, "ਕੋਹਲੂ ਦਾ ਪਤਾ ਹੈ, ਜਦੋਂ ਵਿੱਚ ਪੀੜਾਂਗੇ ਖੂਨ ਨਿਕਲਣਾ ਹੈ।" ਕਹਿੰਦਾ, "ਕੋਈ ਗੱਲ ਨਹੀਂ, ਮੈਨੂੰ ਪੀੜ ਦਿਓ।" ਉਸ ਸਮੇਂ ਵਜੀਦ ਖਾਂ ਆਖਣ ਲੱਗਾ, "ਤੈਨੂੰ ਕੱਲਿਆਂ ਨੂੰ ਨਹੀਂ ਪੀੜਨਾ, ਤੇਰੇ ਸਾਰੇ ਪਰਿਵਾਰ ਨੂੰ ਪੀੜਨਾ।" ਉਸ ਸਮੇਂ ਸੰਗਤ ਜੀ, ਅੱਜ ਦੁਪਹਿਰ ਦਾ ਸਮਾਂ ਬਣ ਗਿਆ ਤੇ ਫਿਰ ਇਹਨਾਂ ਤਿੰਨਾਂ ਜਾਣਿਆਂ ਨੂੰ ਲੈ ਆਂਦਾ ਗਿਆ ਚੌਂਕ ਦੇ ਵਿੱਚ, ਨਾਲ ਬਾਬਾ ਮੋਤੀ ਰਾਮ ਜੀ। ਕਹਿੰਦੇ, "ਮੁਸਲਮਾਨ ਬਣ, ਦੀਨੇ ਇਲਾਹੀ ਧਰਮ ਕਬੂਲ ਕਰ।" ਸੰਗਤ ਜੀ, ਉਸ ਸਮੇਂ ਫਿਰ ਤਿੰਨੇ ਚੌਵੇਂ ਜਾਣਿਆਂ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ ਵਾਰੋ ਵਾਰੀ। ਪਹਿਲਾਂ ਸੰਝ ਸਾਲ ਦੇ ਪੁੱਤਰ ਨਰਾਇਣੇ ਨੂੰ ਕੋਹਲੂ 'ਚ ਪੀੜਿਆ। ਉਸ ਉਸ ਕੋਹਲੂ ਦੇ ਵਿੱਚੋਂ ਖੂਨ ਧਰਤੀ ਤੇ ਡਿੱਗ ਰਿਹਾ ਹੈ। ਮਾਤਾ ਲੱਧੂ ਜੀ ਨੂੰ ਕੋਹਲੂ 'ਚ ਪੀੜਿਆ ਗਿਆ ਵੈ। ਪੀੜ ਕੇ ਸੰਗਤ ਜੀ ਕੱਲਾ ਚੰਮ ਰਹਿ ਗਿਆ ਹੈ। ਹੱਡੀਆਂ ਉਹਨੇ ਪੀਸ ਕੇ ਰੱਖ ਦਿੱਤੀਆਂ ਨੇ, ਖੂਨ ਧਰਤੀ ਤੇ ਡਿੱਗ ਰਿਹਾ ਵੈ। ਫਿਰ ਤੀਸਰੀ ਵਾਰ ਇਹਦੀ ਪਤਨੀ ਨੂੰ, ਜਿਹਦਾ ਨਾਂ ਭੋਲੀ ਬੋਈ ਆਇਆ ਵੈ, ਆਖਣ ਲੱਗੇ, ਬਚ ਸਕਦੀ ਹੈ, ਬਾਲ ਬੱਚਾ ਫਿਰ ਆ ਜਾਵੇਗਾ। ਮਾਂ ਬਜ਼ੁਰਗ ਸੀ, ਹੁਣ ਮੁਸਲਮਾਨ ਬਣ ਜਾ, ਘਰ ਵਾਲੀ ਛੱਡ ਦਿੰਨੇ ਆਂ। ਕਹਿੰਦਾ, ਨਾ, ਸਿੱਖੀ ਨਹੀਂ ਛੱਡਣੀ, ਕਮਾਉਣੀ ਹੈ। ਸੰਗਤ ਜੀ, ਭੋਲੀ ਜੀ ਨੂੰ, ਬਾਬਾ ਮੋਤੀ ਰਾਮ ਜੀ ਦੀ ਘਰ ਵਾਲੀ ਨੂੰ ਵੀ ਪੀੜ ਦਿੱਤਾ ਗਿਆ। ਫਿਰ ਵਾਰੀ ਆ ਗਈ ਬਾਬਾ ਮੋਤੀ ਰਾਮ ਜੀ ਦੀ। ਫਿਰ ਧੰਨ ਮੋਤੀ ਜਿਨ ਪੁੰਨ ਕਮਾਇਆ, ਲਾਲਾਂ ਤਾਈਂ ਦੁੱਧ ਪਿਲਾਇਆ। ਤੇ ਸੰਗਤ ਜੀ, ਅੱਜ ਨਾਂ ਹੀ ਕੱਲਾ ਮੋਤੀ ਨਹੀਂ, ਅੱਜ ਮੋਤੀ ਵਾਂਗ ਸਤਿਗੁਰੂ ਜੀ ਦੇ ਚਰਨਾਂ ਵਿੱਚ ਬਾਬਾ ਮੋਤੀ ਰਾਮ ਜੀ ਚਮਕ ਵੀ ਰਿਹਾ ਵੈ। ਕੱਲਾ ਨਾਮ ਹੀ ਨਹੀਂ, ਉਹਦਾ ਨਾਮ ਸ਼ਹੀਦਾਂ ਵਿੱਚ ਚਮਕ ਰਿਹਾ ਹੈ। ਤੇ ਸਾਰੇ ਸ਼ਹੀਦਾਂ ਵਿੱਚੋਂ ਦਸਵੇਂ ਪਾਤਸ਼ਾਹ ਨੇ ਕਿਹਾ ਸੀ, ਓ ਮੋਤੀ, ਜੇ ਤੂੰ ਇਹ ਸੇਵਾ ਟਹਿਲ ਕਮਾਈ ਹੈ। ਜਦੋਂ ਦੀਨੇ ਕਾਂਗੜ ਪਤਾ ਲੱਗਾ ਮਹਾਰਾਜ ਨੂੰ, ਕਹਿੰਦੇ, ਸਾਰੇ ਸਿੰਘ ਪਰੇ ਰਹਿਣਗੇ, ਤੂੰ ਇਹੋ ਜਿਹੀ ਸ਼ਹੀਦੀ ਕਮਾ ਗਿਆ, ਤੈਨੂੰ ਆਪਣੇ ਕੋਲ ਬਿਠਾ ਕੇ ਰੱਖਾਂਗਾ।